ਸੈਫ ਵਾਲੀ ਭਾਈ ਨਾਮ ਮੇਰਾ ਸੈਫ ਵਾਲੀ ਭਾਈ 46 ਭਰੀ ਟਰਾਲੀ ਪਰਾਲੀ ਦੀ ਤੇ ਲੈ ਕੇ ਜਾਣ ਦੇ ਪਠਾਨਕੋਟ ਅੱਗ ਲੱਗੀ ਅੱਛਾ ਜੀ ਤੇ ਓਕੇ ਦੇ ਵਿੱਚ ਪਹੁੰਚੀ ਬਾਈ ਜਿਹੜੇ ਬਜਾ ਤੱਕ ਪਹੁੰਚ ਲੇਟ ਪਹੁੰਚੀ ਬਾਈ ਪਹੁੰਚ ਤੇ ਗਈ ਹੈ ਕਿੰਨਾ ਕਿੰਨਾ ਸਾਲ ਹੋ ਗਿਆ ਨਕਸਾਂ ਤੇ ਬਾਬਾ ਭਾਈ ਤੇ ਢੇਰ ਤੋਂ ਉਤਾ ਹੀ ਲੱਗ ਰਹਾ ਹੈ ਕਾਹ ਕਿ ਲੱਗਦੇ ਲੱਗ ਜਾਗੇ ਤਿਆਰ ਕਰ ਗਿਆ ਬਾਈ ਟਰਾਲਾ ਪਰਾਲੀ ਰਸੇ ਇਟਾ ਦੀ ਆਪਣੀ ਨਹੀਂ ਭਾਈ ਕਰਾਇਦਾ ਜੀ ਬੱਬੇ ਵਾਲੀ ਪਿੰਡਾਂ ਆਹੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅਗ ਲੱਗੀ ਆ ਤੇ ਅਸੀਂ ਉਸੇ ਵਾਲੇ ਗੱਡੀ ਨੂੰ ਫੋਨ ਕਰਤਾ ਵਾ ਤੇ ਪੰਜ ਮਿੰਟ ਚ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਉਹਦੇ ਟਰੈਕਟਰ ਜਿਹੜਾ ਵਾ ਉਹ ਲਾਤ ਤਹਿਲਵਾਤਾ ਸੀ ਨਾਲ ਪਰਾਲੀ ਨਾਲ ਜਿਹੜੀ ਗੱਤਾ ਮਿਲਚ ਪਰਾਲੀ ਜਾਂਦੀ ਏ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲੋਂ ਲੱਤ ਗਿਆ ਤੇ ਉਹ ਡਰਾਈਵਰ ਹੀ ਬਚਾਉਗੇ ਇਹਨਾਂ ਨੂੰ ਨਾ ਭਾਈ ਹੁਣ 42 42 ਤੇ ਫੋਨ ਕੀਤਾ ਜੀ ਐ ਚਾਰ 25 ਤੇ ਇੱਥੇ ਪੁੱਜ ਕੇ ਆ ਗਏ ਮੌਕੇ ਤੇ ਆ ਅੱਗ ਦਾ ਕੰਟਰੋਲ ਪਾਇਆ ਪਿਛੋਂ ਟਰਾਲੀ ਆ ਰਹੀ ਕਿਤੇ ਰਸਤੇ ਜੀ ਇਹਨਾਂ ਅੱਗ ਲੱਗੀ ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਇਹਨਾਂ ਇੱਥੇ ਖੇਹਾਰ ਤੇ ਜੀ ਬੱਬਿਆ ਯ ਇਹ ਕਿੰਨਾ ਕਿੰਨਾ ਨੁਕਸਾਨ ਹੈ ਨੁਕਸਾਨ ਦਾ ਇਹ ਛੜਿਆ ਜੀ ਜਿਹੜਾ ਆਪਣੇ ਪ੍ਰਾਣੀ ਦਾ ਕਦੇ ਪੋਰਗੇ ਗੱਡੀ ਨਾਲ ਡਰਾ ਹੋ ਗਿਆ ਕਣਕਾ ਜੀ ਕਣਕ ਦਾ ਬਚਾਓ ਕੀਤਾ ਜੀ ਕਣਕ ਕਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ